ਪੰਜਾਬ ਦੇ ਉੱਪਰ ਲਗਾਤਾਰ ਖਤਰੇ ਦੇ ਬੱਦਲ ਮੰਡਰਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਉੱਨੀ ਅਗਸਤ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਸਵਾ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਮੀਂਹ ਨੂੰ ਲੈ ਕੇ ਕਰਾਂਗੇ ਤੇ ਹੜ੍ਹ ਦੀ ਸਥਿਤੀ ਕੀ ਰਹਿ ਸਕਦੀ ਹੈ, ਡੈਮਾਂ ਦਾ ਲੈਵਲ ਕੀ ਰਹਿ ਸਕਦਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂਗੇ। ਜੇ ਅੱਜ ਪੰਜਾਬ ਦੇ ਵਿੱਚ ਮੀਂਹ ਦੀ ਗੱਲ ਕੀਤੀ ਹੈ ਤਾਂ ਪੰਜਾਬ ਦੇ ਥੋੜੇ ਬਹੁਤ ਖੇਤਰਾਂ ਵਿੱਚ ਕਿਤੇ ਕਿਤੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ, ਕਿਤੇ ਮੀਂਹ ਹਲਕਾ ਦਰਮਿਆਨਾ ਸੀ ਤੇ ਕਿਤੇ ਭਾਰੀ ਸੀਗਾ। ਇਸੇ ਤਰ੍ਹਾਂ ਘੱਗਰ ਕੈਚਮੈਂਟ ਦੇ ਵਿੱਚ ਵੀ ਜਿਹੜਾ ਭਾਰੀ ਮੀਂਹ ਦੇਖਣ ਨੂੰ ਮਿਲਿਆ, ਚੰਡੀਗੜ੍ਹ ਦੇ ਉੱਪਰਲੇ ਇਲਾਕੇ ਤੇ ਹਿਮਾਚਲ ਦੇ ਹੇਠਲੇ ਇਲਾਕੇ 'ਚ ਭਾਰੀ ਮੀਂਹ ਪਿਆ, ਜਿਹਦਾ ਕਰਕੇ ਘੱਗਰ ਪੂਰਾ ਉਫਾਨ ਤੇ ਚੱਲ ਰਿਹਾ ਹੈ ਇਸ ਟਾਈਮ। ਪਰ ਜਿਵੇਂ ਜਿਵੇਂ ਪਾਣੀ ਸੰਗਰੂਰ ਦੇ, ਮਾਨਸਾ ਦੇ ਹੇਠਲੇ ਇਲਾਕਿਆਂ ਜਿੱਥੋਂ ਦੀ ਘੱਗਰ ਲੰਘਦੀ ਆ, ਕੱਲ ਤੱਕ ਇੱਥੇ ਪਾਣੀ ਪਹੁੰਚ ਸਕਦਾ, ਜਿਹਦਾ ਕਰਕੇ ਇਹਨਾਂ ਵਿੱਚ ਵੀ ਇੱਥੇ ਵੀ ਜਿਹੜਾ ਘੱਗਰ ਦੇ ਵਿੱਚ ਪਾਣੀ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਸਕਦਾ ਹੈਗਾ ਗਾ। ਜੇ ਡੈਮਾਂ ਦੇ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਇਹ ਖਤਰੇ ਦੇ ਨਿਸ਼ਾਨ ਵੱਲ ਨੂੰ ਵੱਧ ਰਹੇ ਨੇ। ਪੌਂਗ ਡੈਮ ਦੇ ਵਿੱਚ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਚੁੱਕਿਆ ਹੈਗਾ ਤੇ ਪਾਣੀ ਦਾ ਪੱਧਰ। ਤੇ ਇਸ ਤੋਂ ਬਾਅਦ ਜੇ ਭਾਖੜਾ ਡੈਮ ਦੀ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਵਿੱਚ ਖਤਰੇ ਦੇ ਨਿਸ਼ਾਨ ਤੋਂ ਪੰਦਰਾਂ ਫੁੱਟ ਹੇਠਾਂ ਚੱਲ ਰਿਹਾ ਹੈਗਾ। ਸੋਲਾਂ ਸੌ ਪੈਂਹਠ ਫੁੱਟ ਦੇ ਕਰੀਬ ਜਿਹੜਾ ਅੱਜ ਪਾਣੀ ਦਾ ਪੱਧਰ ਤੜਕਸਾਰ ਰਿਕਾਰਡ ਕੀਤਾ ਗਿਆ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਅੱਜ ਤਿੰਨ ਵਜੇ ਦੇ ਕਰੀਬ ਦੋ ਫੁੱਟ ਫਲੱਡ ਗੇਟ ਜਿਹੜੇ ਉੱਪਰ ਚੱਕੇ ਗਏ ਨੇ, ਜਿਹਦੇ ਵਿੱਚੋਂ ਸਾਢੇ ਸੱਤ ਹਜ਼ਾਰ ਕਿਊਸਕ ਜਿਹੜਾ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈਗਾ। ਕੁੱਲ ਮਿਲਾ ਕੇ ਸਤਲੁਜ ਦੇ ਵਿੱਚ ਵੀਹ ਬਾਈ ਹਜ਼ਾਰ ਦੇ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈਗਾ। ਕੋਈ ਵੱਡੇ ਖਤਰੇ ਵਾਲੀ ਗੱਲ ਫਿਲਹਾਲ ਦੀ ਘੜੀ ਨਹੀਂ ਹੈਗੀ ਗੀ, ਕਿਉਂਕਿ ਸਤਲੁਜ ਦੇ ਵਿੱਚ ਜੇ ਪੰਤਾਲੀ ਹਜ਼ਾਰ ਕਿਊਸਕ ਵੀ ਪਾਣੀ ਛੱਡਿਆ ਜਾਂਦਾ, ਕੋਈ ਵੱਡੀ ਗੱਲ ਨਹੀਂ, ਇੰਨੀ ਕੁ ਕਪੈਸਿਟੀ ਜਿਹੜੀ ਸਤਲੁਜ ਦਰਿਆ ਦੀ ਹੈਗੀ ਹੈਗੀ ਹਰੀਕੇ ਹੈੱਡ ਤੱਕ। ਸੋ ਆਉਂਦੇ ਦਿਨਾਂ ਵਿੱਚ ਖਤਰੇ ਦੀ ਘੰਟੀ ਜ਼ਰੂਰ ਹੋਊਗੀ, ਕਿਉਂਕਿ ਵੱਡੇ ਪੱਧਰ ਤੇ ਮੀਂਹ ਦੀਆਂ ਕਾਰਵਾਈਆਂ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਇੱਕ ਲੋ ਪ੍ਰੈਸ਼ਰ ਏਰੀਆ, ਘੱਟ ਦਬਾਅ ਦਾ ਖੇਤਰ ਜਿਹੜਾ ਪੰਜਾਬ ਹਰਿਆਣਾ ਵੱਲ ਨੂੰ ਵੱਧ ਰਿਹਾ ਹੈਗਾ, ਜਿਹਦਾ ਇੰਪੈਕਟ ਤੇਈ ਅਗਸਤ ਤੋਂ ਲੈ ਕੇ ਛੱਬੀ ਸਤਾਈ ਅਗਸਤ ਦੇ ਵਿਚਕਾਰ ਭਾਰੀ ਮੀਂਹ ਦੇ ਦੌਰਾਨ ਦੇਖਣ ਨੂੰ ਮਿਲ ਸਕਦਾ, ਜਦੋਂ ਪੰਜਾਬ ਦੇ, ਹਰਿਆਣਾ ਦੇ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਤੇ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਵਿੱਚ ਵੀ ਭਾਰੀ ਤੋਂ ਭਾਰੀ ਮੀਂਹ ਪੈ ਸਕਦਾ। ਜੇ ਭਾਰੀ ਮੀਂਹ ਪੈਂਦਾਗਾ ਤਾਂ ਪੰਜਾਬ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਹੋਰ ਅਚਾਨਕ ਵੱਧ ਸਕਦਾ, ਜਿਹਦਾ ਕਰਕੇ ਡੈਮਾਂ ਵਿੱਚੋਂ ਪ੍ਰਸ਼ਾਸਨ ਨੂੰ ਕਿਸੇ ਵੇਲੇ ਵੀ ਪਾਣੀ ਛੱਡਣਾ ਪੈ ਸਕਦਾ, ਜੋ ਕਿ ਖਤਰੇ ਦੀ ਘੰਟੀ ਹੋ ਸਕਦੀ ਹੈ, ਕਿਉਂਕਿ ਪੰਜਾਬ ਵਿੱਚ ਆਲਰੇਡੀ ਮੀਂਹ ਪੈ ਜਾਣਾਗਾ ਤੇਈ ਤੋਂ ਪੱਚੀ, ਛੱਬੀ, ਸਤਾਈ ਅਗਸਤ ਦੇ ਵਿਚਕਾਰ, ਤੇ ਉੱਪਰੋਂ ਡੈਮਾਂ ਦੇ ਵਿੱਚ ਵੀ ਪਾਣੀ ਦਾ ਲੈਵਲ ਵਧੂਗਾ ਤਾਂ ਪ੍ਰਸ਼ਾਸਨ ਵੱਲੋਂ ਮਜਬੂਰੀ ਤੌਰ ਤੇ ਵੀ ਪਾਣੀ ਛੱਡਣਾ ਪੈ ਸਕਦਾਗਾ ਸਤਲੁਜ ਦਰਿਆ ਦੇ ਵਿੱਚ। ਜੇ ਬਿਆਸ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪਹਿਲਾਂ ਹੀ ਹੜ੍ਹ ਦੀ ਸਥਿਤੀ ਜਿਹੜੀ ਜਾਰੀ ਹੈਗੀ। ਜਿਹੜੇ ਸੁਲਤਾਨਪੁਰ ਲੋਧੀ ਦੇ ਜਾਂ ਤਰਨਤਾਰਨ ਦੇ, ਫਿਰੋਜ਼ਪੁਰ ਦੇ ਥੋੜੇ ਬਹੁਤ ਹਰੀਕੇ ਹੈੱਡ ਦੇ ਨਾਲ ਲੱਗਦੇ ਇਲਾਕੇ ਨੇ, ਇਹਨਾਂ ਵਿੱਚ ਹੜ੍ਹਾਂ ਦੀ ਸਥਿਤੀ ਜਾਰੀ ਆ। ਪਿੰਡ ਜਿਹੜੇ ਹੜ੍ਹਾਂ ਨਾਲ ਜੂਝ ਰਹੇ ਨੇ, ਹੜ੍ਹ ਦੇ ਵਿੱਚ ਜਿਹੜੇ ਪਿੰਡ ਪੂਰੀ ਤਰ੍ਹਾਂ, ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਡੁੱਬ ਚੁੱਕੀਆਂ ਨੇ। ਰਾਹਤ ਕਾਰਜ ਲਗਾਤਾਰ ਇਹਨਾਂ ਖੇਤਰਾਂ ਵਿੱਚ ਜਾਰੀ ਆ, ਪਰ ਪਾਣੀ ਘਟਣ ਦਾ ਨਾਮ ਨਹੀਂ ਲੈ ਰਿਹਾ ਹੈਗਾ ਇਹਨਾਂ ਖੇਤਰਾਂ ਵਿੱਚ। ਪਰ ਜਿਹੜਾ ਹਰੀਕੇ ਹੈੱਡ ਤੇ ਬਿਆਸ ਦਰਿਆ ਦਾ ਪਾਣੀ ਹੈ ਜਿਹੜਾ ਇਕੱਠਾ ਹੋ ਰਿਹਾ, ਅੱਗੇ ਸਤਲੁਜ ਵਿੱਚ ਜਾ ਕੇ ਜਿਹੜਾ ਫਿਰੋਜ਼ਪੁਰ ਤੇ ਫਾਜ਼ਿਲਕਾ ਏਰੀਆ ਨੂੰ ਵੀ ਇਹ ਮਾਰ ਕਰਨੀ ਸ਼ੁਰੂ ਕਰ ਚੁੱਕਿਆ ਹੈਗਾ। ਜੇ ਆਉਂਦੇ ਦਿਨਾਂ ਵਿੱਚ ਤੇਈ ਤੋਂ ਪੱਚੀ ਅਗਸਤ ਦੇ ਵਿਚਕਾਰ ਮੀਂਹ ਦੀਆਂ ਕਾਰਵਾਈਆਂ ਵੱਧਦੀਆਂ ਨੇ ਜਾਂ ਭਾਰੀ ਮੀਂਹ ਪੈਂਦਾ ਗਾ ਤਾਂ ਸਥਿਤੀ ਜਿਹੜੀ ਗੰਭੀਰ ਹੋ ਸਕਦੀ ਹੈ, ਕਿਉਂਕਿ ਭਾਖੜਾ ਡੈਮ ਵਿੱਚੋਂ ਵੀ ਪਾਣੀ ਵਧਾਇਆ ਜਾ ਸਕਦਾ ਪ੍ਰਸ਼ਾਸਨ ਵੱਲੋਂ। ਸੋ ਬੀ ਅਲਰਟ, ਅਪਡੇਟਡ ਰਹੋ, ਜਾਣਕਾਰੀ ਲੈਂਦੇ ਰਹੋ। ਤੇ ਅਗਲੇ ਦੋ ਤਿੰਨ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਵੀਹ, ਇੱਕੀ, ਬਾਈ ਅਗਸਤ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਥੋੜੇ ਬਹੁਤ ਖੇਤਰਾਂ 'ਚ ਮੀਂਹ ਦੀਆਂ ਕਾਰਵਾਈਆਂ ਅੱਗੇ ਵੀ ਜਾਰੀ ਰਹਿ ਸਕਦੀਆਂ ਨੇ। ਰੋਜ਼ਾਨਾ ਤਰਜ਼ ਤੇ ਕਿਤੇ ਨਾ ਕਿਤੇ ਥੋੜੇ ਬਹੁਤ ਖੇਤਰਾਂ 'ਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਹੁੰਦੀ ਰਹਿ ਸਕਦੀ ਹੈ। ਇੱਕਾ ਦੁੱਕਾ ਦਾ ਕਿਤੇ ਭਾਰੀ ਝੱਟ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਉਹ ਕਾਰਵਾਈ ਟੁੱਟਵੀਂ ਜਾਂ ਲਿਮਟਿਡ ਜਿਹੇ ਇਲਾਕਿਆਂ 'ਚ ਉਹ ਜ਼ਿਆਦਾ ਏਰੀਆ ਨੂੰ ਕਵਰ ਨਹੀਂ ਕਰੂਗੀ। ਪਰ ਤੇਈ ਤੋਂ ਪੱਚੀ, ਛੱਬੀ, ਸਤਾਈ ਅਗਸਤ ਦੇ ਵਿਚਕਾਰ ਘੱਟ ਦਬਾਅ ਦੇ ਖੇਤਰ ਕਾਰਨ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਵਿੱਚ ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ।